ਸੱਚਖੰਡ ਸ਼੍ਰੀ Darbar Sahib ਦੇ ਬਾਹਰ ਹੋਈ ਬੇਅਦਬੀ, ਵਿਅਕਤੀ ਵੱਲੋਂ ਕੀਤੀ ਗਈ Gutka Sahib ਦੀ ਬੇਅਦਬੀ, ਆਰੋਪੀ ਨੂੰ ਮੌਕੇ ਤੇ ਕੀਤਾ ਕਾਬੂ। ਜਿੱਥੇ ਇੱਕ ਪਾਸੇ ਸੱਚਖੰਡ ਸ਼੍ਰੀ Darbar Sahib ਦੇ ਵਿੱਚ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਛੇ ਜੂਨ ਨੂੰ ਵੱਡਾ ਘੱਲੂਘਾਰਾ ਦਿਵਸ ਮਨਾਇਆ ਜਾਵੇਗਾ, ਉਸ ਨੂੰ ਲੈ ਕੇ ਸੱਚਖੰਡ ਸ਼੍ਰੀ Darbar Sahib ਦੇ ਚਾਰੇ ਪਾਸੇ ਚੱਪੇ ਚੱਪੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਅਤੇ ਇਸ ਦੌਰਾਨ Darbar Sahib ਦੇ ਬਾਹਰ ਬੇਅਦਬੀ ਹੋਣ ਦੀ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ Darbar Sahib ਦੇ ਬਾਹਰ ਸ੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਦੇ ਨਜ਼ਦੀਕ ਇੱਕ ਵਿਅਕਤੀ ਵੱਲੋਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਸ ਵੱਲੋਂ Gutka Sahib ਦੇ ਅੰਗ ਫਾੜੇ ਗਏ ਨੇ, ਜਦਕਿ ਮੌਕੇ ਤੇ ਹੀ ਸੰਗਤ ਵੱਲੋਂ ਉਸ ਆਰੋਪੀ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ ਅਤੇ ਫਿਲਹਾਲ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਚੰਗੀ ਤਰੀਕੇ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਅਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਥਰੀ ਜਸਰੂਪ ਕੌਰ ਬਾਠ ਨੇ ਦੱਸਿਆ ਕਿ ਫਿਲਹਾਲ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਪੁਲਿਸ ਦੀ ਟੀਮ ਉਸ ਤੋਂ ਜਾਂਚ ਕਰ ਰਹੀ ਹੈ ਤੇ ਉਹਨਾਂ ਕਿਹਾ ਕਿ ਘੱਲੂਘਾਰੇ ਦੇ ਦਿਨ ਹੋਣ ਕਰਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਤਾਇਨਾਤ ਹੈ ਤੇ ਸੰਗਤਾਂ ਵੀ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ ਨੇ ਤੇ ਜਦੋਂ ਇਸ ਆਰੋਪੀ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਸੰਗਤ ਵੱਲੋਂ ਹੀ ਉਸ ਆਰੋਪੀ ਨੂੰ ਕਾਬੂ ਕਰ ਲਿਆ ਗਿਆ ਸੀ। ਫਿਲਹਾਲ ਅਸੀਂ ਆਰੋਪੀ ਤੋਂ ਸਖਤੀ ਨਾਲ ਪੁੱਛਗਿੱਛ ਕਰ ਰਹੇ ਹਾਂ ਤੇ ਇਹ ਮਾਮਲਾ ਦਰਜ ਕਰਕੇ ਕਾਰਵਾਈ ਕਰ ਰਹੇ ਹਾਂ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਸੱਚਖੰਡ ਸ਼੍ਰੀ Darbar Sahib ਦੇ ਬਾਹਰ ਬੇਅਦਬੀ ਹੋਈ ਹੈ ਤੇ ਵਿਅਕਤੀ ਵੱਲੋਂ Gutka Sahib ਦੀ ਬੇਅਦਬੀ ਕੀਤੀ ਗਈ ਹੈ ਤੇ ਆਰੋਪੀ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ।
ਸਤਿ ਸ਼੍ਰੀ ਅਕਾਲ ਜੀ। ਇੱਥੇ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਵਿਅਕਤੀ ਹੈ, ਉਹਨੇ Gutka Sahib ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇੰਨੀ ਦੇਰ ਨੂੰ ਉਹਨੂੰ ਉਹ ਲੋਕਾਂ ਨੇ ਉਹਨੂੰ ਫੜ ਲਿਆ, ਉਹਦੇ ਨਾਲ ਕੁੱਟਮਾਰ ਕੀਤੀ ਗਈ ਤਾਂ ਉਹਨੂੰ ਹੈਂਡਓਵਰ ਕਰਤਾ। ਤਾਂ ਫਿਰ ਬਿਆਨ ਲਿਖ ਕੇ ਅਸੀਂ ਉਹ ਪਰਚਾ ਦਰਜ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਕੀ ਨਾਂ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਮੈਮ, ਕੁਝ
ਅਜੇ ਉਹ ਪਤਾ ਕਰ ਰਹੇ ਹਾਂ ਜੀ, ਪਤਾ ਕਰ
ਮੈਮ, ਕੁਝ ਜਥੇਬੰਦੀਆਂ ਇੱਥੇ ਪਹੁੰਚ ਗਈਆਂ ਨੇ, ਉਹਨਾਂ ਦਾ ਮੈਸੇਜ ਆਣੇ ਸ਼ੁਰੂ ਹੋ ਗਏ ਨੇ ਕਿ ਅਸੀਂ ਇੱਥੇ ਆ ਰਹੇ ਹਾਂ, ਕਿਉਂਕਿ ਕਾਫੀ ਇਹ ਵਾਇਰਲ ਹੋ ਚੁੱਕੀ ਹੈ ਇਹ ਜੋ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੀਆਂ, ਤਾਂ ਕੀ ਕਾਰਵਾਈ ਹੁਣ ਇਸ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਗਈ?
ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਜੀ, ਉਹ ਬੰਦੇ ਦੀ ਅਰੈਸਟ ਪਾਵਾਂਗੇ, ਅੱਗੇ ਜੋ ਬਣਦੀ ਲੋੜ- ਲੋੜੀਂਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਕਿਹਾ ਜਾ ਰਿਹਾ ਕਿ ਗੁਰੂ ਘਰ ਦੇ ਨਜ਼ਦੀਕ ਦਾ ਹੀ ਰਹਿਣ ਵਾਲਾ ਵਿਅਕਤੀ ਹੈਗਾ ਉਹ।
ਪਤਾ ਕਰ ਰਹੇ ਹਾਂ ਜੀ, ਤਫਤੀਸ਼ ਦਾ ਹਿੱਸਾ
ਮੈਮ, ਇੱਕ ਪਾਸੇ ਘੱਲੂਘਾਰਾ ਦਿਵਸ ਹੈ, ਪੁਲਿਸ ਦੀ ਵੱਡੀ ਗਿਣਤੀ ਵਿੱਚ ਹੈ, ਦੂਜੇ ਪਾਸੇ ਅਜਿਹੀ ਘਟਨਾ ਹੋਣਾ ਕਿਤੇ ਨਾ ਕਿਤੇ ਸੰਗਤ ਦੇ ਮਨ 'ਚ ਵੀ ਡਰ ਪੈਦਾ ਹੁੰਦਾ।
ਜੀ।
ਲੱਗਦਾ ਕਿ ਇਹੋ
ਸੰਗਤ ਸੰਗਤ ਨੇ ਹੀ ਉਹਨੂੰ ਫੜਿਆ ਹੈ ਜੀ, ਸੰਗਤ ਕਰਕੇ ਹੀ ਉਹ ਫੜਿਆ ਗਿਆ ਤਾਂ ਬਚਾਅ ਹੋ ਗਿਆ। ਉਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਹੋਈ ਨਹੀਂ, ਤਾਂ ਹੀ ਅਸੀਂ ਫੜ ਕੇ ਉਹਨੂੰ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ
ਮੈਮ, ਮਾਨਸਿਕ ਅਹ, ਸਥਿਤੀ ਕਿੱਦਾਂ?
ਲੱਗ
ਇਹ ਜੀ ਇਹ ਪਤਾ ਕਰਨ ਵਾਲਾ ਵਿਸ਼ਾ ਹੈ ਜੀ, ਸਾਰਾ ਤਫਤੀਸ਼ ਵਿੱਚ ਆਏਗਾ।
ਲੱਗਦਾ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਗੁਰੂ ਨਗਰੀ ਦੀ। ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ, ਇਹਨਾਂ ਦੇ ਉੱਤੇ ਖਾਸ ਤੌਰ ਤੇ ਨਿਗਰਾਨੀ ਰੱਖਣ ਦੀ ਲੋੜ ਹੈ।
ਨਹੀਂ ਜੀ, ਇਹਨਾਂ ਤੋਂ ਇਹਨਾਂ ਉੱਤੇ ਅਸੀਂ ਨਿਗਰਾਨੀ ਰੱਖ ਰਹੇ ਹਾਂ ਜੀ, ਪੁਲਿਸ ਦੀ ਪੂਰੀ ਨਿਗਰਾਨੀ ਹੈ। ਇਮੀਡੀਏਟ ਕਾਰਵਾਈ ਕਰਦੇ ਹੋਏ ਅਸੀਂ F I R.
Chardikla time TV ਦੇ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated. Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.